ਸਤਿ ਸ਼੍ਰੀ ਅਕਾਲ ਪੰਜਾਬੀਓ, ਕੀ ਹਾਲ ਚਾਲ ਹੈ ਤੁਹਾਡਾ ਸਾਰਿਆਂ ਦਾ? ਉਮੀਦ ਕਰਦਾ ਕਿ ਤੁਹਾਡਾ ਸਾਰਿਆਂ ਦਾ ਬਹੁਤ ਹੀ ਜ਼ਿਆਦਾ ਵਧੀਆ ਹਾਲ ਚਾਲ ਹੋਵੇਗਾ। ਤੇ ਅੱਜ ਅਸੀਂ ਗੱਲਬਾਤ ਕਰਾਂਗੇ ਜੀ ਕੁੰਭ ਰਾਸ਼ੀ ਬਾਰੇ। ਕੁੰਭ ਰਾਸ਼ੀ ਦੇ ਲੋਕ ਕਿਸ ਤਰ੍ਹਾਂ ਦੇ ਹੁੰਦੇ ਨੇ, ਉਹਨਾਂ ਦੇ ਬਾਰੇ ਗੱਲਬਾਤ ਅੱਜ ਅਸੀਂ ਕਰਨ ਵਾਲੇ ਹਾਂ ਤੇ ਉਹਨਾਂ ਦੀਆਂ ਖੂਬੀਆਂ ਬਾਰੇ ਗੱਲਬਾਤ ਕਰਾਂਗੇ। ਕੁਝ ਲੋਕਾਂ ਵਿੱਚ ਅਜਿਹੀਆਂ ਖਾਸ ਗੱਲਾਂ ਹੁੰਦੀਆਂ ਨੇ ਜੋ ਸਾਰਿਆਂ ਨੂੰ ਹੀ ਉਹਨਾਂ ਦਾ ਦੀਵਾਨਾ ਬਣਾ ਦਿੰਦੀਆਂ ਨੇ। ਜੇਕਰ ਤੁਹਾਡੀ ਰਾਸ਼ੀ ਕੁੰਭ ਹੈ ਤਾਂ ਸ਼ਾਇਦ ਤੁਸੀਂ ਵੀ ਇਹ ਨਹੀਂ ਜਾਣਦੇ ਹੋਵੋਗੇ ਕਿ ਤੁਸੀਂ ਕਿੰਨੇ ਖਾਸ ਹੋ। ਤੁਹਾਡੀ ਸ਼ਖਸੀਅਤ ਵਿੱਚ ਇੱਕ ਅਜਿਹਾ ਜਾਦੂ ਹੁੰਦਾ ਹੈ ਜੋ ਹਰ ਕਿਸੇ ਨੂੰ ਤੁਹਾਡੇ ਵੱਲ ਖਿੱਚ ਲੈਂਦਾ ਹੈ। ਅੱਜ ਅਸੀਂ ਤੁਹਾਨੂੰ ਤੁਹਾਡੀਆਂ ਦਸ ਅਜਿਹੀਆਂ ਖਾਸੀਅਤਾਂ ਬਾਰੇ ਦੱਸਾਂਗੇ ਜੋ ਨਾ ਸਿਰਫ ਤੁਹਾਨੂੰ ਖੁਦ ਤੇ ਮਾਣ ਕਰਵਾਉਣਗੀਆਂ, ਬਲਕਿ ਦੂਜਿਆਂ ਨੂੰ ਵੀ ਇਹ ਸੋਚਣ ਲਈ ਮਜਬੂਰ ਕਰ ਦੇਣਗੀਆਂ ਕਿ ਕਾਸ਼ ਸਾਡੀ ਰਾਸ਼ੀ ਵੀ ਯਾਰ ਕੁੰਭ ਹੁੰਦੀ। ਚਲੋ ਹੁਣ ਗੱਲ ਕਰਦੇ ਹਾਂ, ਤੁਸੀਂ ਨੇ ਕਦੇ ਇਹ ਮਹਿਸੂਸ ਕੀਤਾ ਕਿ ਲੋਕ ਤੁਹਾਡੇ ਆਲੇ ਦੁਆਲੇ ਇੰਨਾ ਜ਼ਿਆਦਾ ਰਹਿਣਾ ਕਿਉਂ ਪਸੰਦ ਕਰਦੇ ਹਨ? ਤੁਹਾਡੇ ਦੋਸਤਾਂ ਨੂੰ ਕਿਉਂ ਲੱਗਦਾ ਹੈ ਕਿ ਤੁਸੀਂ ਉਹਨਾਂ ਦੇ ਸਭ ਤੋਂ ਭਰੋਸੇਮੰਦ ਸਾਥੀ ਹੋ? ਜਾਂ ਫਿਰ ਤੁਸੀਂ ਤੁਹਾਡੇ ਵਿਚਾਰ ਹਮੇਸ਼ਾ ਦੂਜਿਆਂ ਤੋਂ ਇੱਕਦਮ ਅਲੱਗ ਕਿਉਂ ਰਹਿੰਦੇ ਨੇ? ਤਾਂ ਤੁਹਾਨੂੰ ਦੱਸ ਦਈਏ, ਇਹ ਕੋਈ ਇਤਫਾਕ ਨਹੀਂ ਹੈ ਜੀ, ਇਹ ਤੁਹਾਡੀ ਰਾਸ਼ੀ ਦਾ ਕਮਾਲ ਹੈ। ਤਾਂ ਚਲੋ ਬਿਨਾਂ ਦੇਰੀ ਕੀਤਿਆਂ ਹੁਣ ਜਾਣਦੇ ਹਾਂ ਜੀ ਉਹ ਦਸ ਖਾਸੀਅਤਾਂ ਬਾਰੇ ਜੋ ਕੁੰਭ ਰਾਸ਼ੀ ਵਾਲਿਆਂ ਨੂੰ ਇੰਨਾ ਖਾਸ ਬਣਾਉਂਦੀਆਂ ਨੇ। ਚਲਿਏ ਫਿਰ ਸ਼ੁਰੂ ਕਰਦੇ ਹਾਂ। ਤਾਂ ਸਭ ਤੋਂ ਪਹਿਲਾਂ ਜਿਹੜੀ ਖਾਸੀਅਤ ਹੈ, ਇਹਨਾਂ ਦੀ ਖਾਸੀਅਤ ਹੈ ਤੁਹਾਡੀ ਖੁੱਲ੍ਹੀ ਸੋਚ। ਇਹਨਾਂ ਦੀ ਬਹੁਤ ਵੱਡੀ ਖੁੱਲ੍ਹੀ ਸੋਚ ਹੁੰਦੀ ਹੈ ਯਾਰ। ਕੁੰਭ ਰਾਸ਼ੀ ਵਾਲੇ ਹਮੇਸ਼ਾ ਨਵੇਂ ਵਿਚਾਰਾਂ ਅਤੇ ਬਦਲਾਵਾਂ ਲਈ ਤਿਆਰ ਰਹਿੰਦੇ ਨੇ। ਜਦੋਂ ਵੀ ਕੁਝ ਨਵਾਂ ਸਿੱਖਣ ਦਾ ਮੌਕਾ ਮਿਲਦਾ ਹੈ, ਤੁਸੀਂ ਉਸ ਨੂੰ ਝਟਪਟ ਅਪਣਾ ਲੈਂਦੇ ਹੋ। ਤੁਸੀਂ ਸੋਸ਼ਲ ਮੀਡੀਆ ਤੇ ਨਵੇਂ ਫੀਚਰ ਜਿਵੇਂ ਕਿ ਰੀਲ ਜਾਂ ਸਟੋਰੀ ਨੂੰ ਸਭ ਤੋਂ ਪਹਿਲਾਂ ਸਿੱਖਦੇ ਹੋ ਅਤੇ ਦੂਜਿਆਂ ਨੂੰ ਵੀ ਸਿਖਾਉਂਦੇ ਹੋ। ਤੁਸੀਂ ਹਰ ਗੱਲ ਨੂੰ ਖੁੱਲ੍ਹੇ ਦਿਮਾਗ ਨਾਲ ਸੋਚਦੇ ਹੋ ਅਤੇ ਆਪਣੇ ਦੋਸਤਾਂ ਨੂੰ ਵੀ ਸਹੀ ਸਲਾਹ ਦਿੰਦੇ ਹੋ। ਇਹ ਸੀਗੀ ਤੁਹਾਡੇ ਵਿੱਚ ਇੱਕ ਖਾਸ ਖੂਬੀ ਜੋ ਮੈਂ ਤੁਹਾਨੂੰ ਦੱਸ ਚੁੱਕਿਆ। ਤੇ ਅਗਲੀ ਖੂਬੀ ਦੇ ਬਾਰੇ ਗੱਲ ਕਰਨ ਤੋਂ ਪਹਿਲਾਂ ਤੁਹਾਨੂੰ ਇਹ ਦੱਸ ਦਈਏ ਕਿ ਅਜੇ ਤੱਕ ਤੁਹਾਡੀਆਂ ਨੌ ਖੂਬੀਆਂ ਜਿਹੜੀ ਬਾਕੀ ਨੇ, ਇਸ ਲਈ ਵੀਡੀਓ ਨੂੰ ਜੇਕਰ ਤੁਸੀਂ ਨੇ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਨਾ, ਸੌਰੀ ਯਾਰ, ਵੀਡੀਓ ਨੂੰ ਤੁਸੀਂ ਲਾਈਕ ਨਹੀਂ ਕੀਤਾ ਤੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਕਰ ਲਓ ਯਾਰ, ਬੜੀ ਮਿਹਨਤ ਲੱਗਦੀ ਹੈ ਵੀਡੀਓ ਬਣਾਉਣ ਦੇ ਵਿੱਚ। ਤੇ ਚਲੋ ਹੁਣ ਗੱਲਬਾਤ ਕਰਦੇ ਹਾਂ ਜੀ ਦੂਜੀ ਖਾਸੀਅਤ ਬਾਰੇ ਜੋ ਤੁਹਾਡੀ ਬਹੁਤ ਹੀ ਜ਼ਿਆਦਾ ਵਧੀਆ ਹੈ, ਦੋਸਤਾਂ ਲਈ ਵਫਾਦਾਰ। ਤੁਸੀਂ ਦੋਸਤਾਂ ਲਈ ਬਹੁਤ ਹੀ ਜ਼ਿਆਦਾ ਵਫਾਦਾਰ ਰਹਿੰਦੇ ਹੋ। ਕੁੰਭ ਰਾਸ਼ੀ ਵਾਲੇ ਆਪਣੇ ਦੋਸਤਾਂ ਲਈ ਹਮੇਸ਼ਾ ਖੜੇ ਰਹਿੰਦੇ ਨੇ। ਜੇਕਰ ਤੁਹਾਡਾ ਕੋਈ ਦੋਸਤ ਮੁਸ਼ਕਿਲ ਵਿੱਚ ਫਸ ਜਾਵੇ ਤਾਂ ਤੁਸੀਂ ਬਿਨਾਂ ਸੋਚੇ ਸਮਝੇ ਉਸ ਦੀ ਮਦਦ ਲਈ ਤਿਆਰ ਰਹਿੰਦੇ ਹੋ। ਤੁਸੀਂ ਉਹਨਾਂ ਦੇ ਛੋਟੇ-ਮੋਟੇ ਸੁਪਨਿਆਂ ਦਾ ਵੀ ਖਿਆਲ ਰੱਖਦੇ ਹੋ ਅਤੇ ਹਰ ਸਮੇਂ ਸਾਬਿਤ ਕਰਦੇ ਰਹਿੰਦੇ ਹੋ ਕਿ ਤੁਸੀਂ ਇੱਕ ਚੰਗੇ ਦੋਸਤ ਹੋ, ਸੱਚੇ ਦੋਸਤ ਹੋ। ਭਾਈ ਤੁਹਾਡੇ 'ਚ ਕਮਾਲ ਦੀ ਖੂਬੀ ਹੈ। ਹੁਣ ਅਗਲੀ ਖੂਬੀ ਦੀ ਗੱਲ ਕਰਦੇ ਹਾਂ ਜੀ, ਅਨੋਖੀ ਰਚਨਾਤਮਕ ਮਤਲਬ ਕ੍ਰੀਏਟੀਵਿਟੀ। ਤੁਸੀਂ ਹਰ ਕੰਮ ਨੂੰ ਆਪਣੇ ਖਾਸ ਅੰਦਾਜ਼ ਵਿੱਚ ਕਰਨਾ ਪਸੰਦ ਕਰਦੇ ਹੋ, ਚਾਹੇ ਦਫ਼ਤਰ ਦਾ ਕੰਮ ਹੋਵੇ ਜਾਂ ਕੋਈ ਪ੍ਰੋਜੈਕਟ ਬਣਾਉਣਾ ਜਾਂ ਘਰ ਦੀ ਸਜਾਵਟ ਕਰਨੀ ਹੈ। ਤੁਸੀਂ ਹਰ ਜਗ੍ਹਾ ਆਪਣੀ ਰਚਨਾਤਮਕ ਦਿਖਾਉਂਦੇ ਹੋ, ਜਿਸ ਦੇ ਨਾਲ ਤੁਸੀਂ ਹਰ ਕਿਤੇ ਛਾ ਜਾਂਦੇ ਹੋ। ਤੁਹਾਡੀ ਇਹ ਕ੍ਰੀਏਟੀਵਿਟੀ ਰੋਜ਼ਾਨਾ ਦੀ ਜ਼ਿੰਦਗੀ ਵਿੱਚ ਵੀ ਨਜ਼ਰ ਆਉਂਦੀ ਹੈ, ਜਿਸ ਨਾਲ ਤੁਸੀਂ ਹਰ ਕਿਸੇ ਦੇ ਖਾਸ ਅਤੇ ਯਾਦਗਾਰ ਬਣ ਜਾਂਦੇ ਹੋ। ਇਹ ਤੁਹਾਡੀ ਤੀਜੀ ਕ੍ਰੀਏਟੀਵਿਟੀ ਹੈ ਜੀ ਤੇ ਕਮਾਲ ਦੀ ਕ੍ਰੀਏਟੀਵਿਟੀ ਹੈ ਤੁਹਾਡੀ। ਮੈਂ ਤੁਹਾਨੂੰ ਜਿੰਨੀਆਂ ਵੀ ਗੱਲਾਂ ਦੱਸ ਰਿਹਾ, ਤੁਸੀਂ ਉਸ ਦੇ ਨਾਲ ਥੋੜਾ ਬਹੁਤ ਰਿਲੇਟ ਕਰ ਰਹੇ ਹੋਵੋਗੇ, ਬਹੁਤ ਸਾਰੇ ਲੋਕ ਇਸ ਚੀਜ਼ ਨੂੰ ਸਮਝ ਰਹੇ ਹੋਣਗੇ। ਹੁਣ ਤੁਹਾਡੀ ਚੌਥੀ ਖਾਸੀਅਤ ਦੇ ਬਾਰੇ ਗੱਲਬਾਤ ਕਰਦੇ ਆ, ਵੱਖਰੇ ਦਿਖਣ ਦੀ ਚਾਹਤ। ਤੁਸੀਂ ਹਮੇਸ਼ਾ ਹੀ ਕੁਝ ਅਜਿਹਾ ਕਰਦੇ ਹੋ ਜੋ ਤੁਹਾਨੂੰ ਸਭ ਤੋਂ ਵੱਖਰਾ ਬਣਾਉਂਦਾ ਹੈ। ਚਾਹੇ ਤੁਹਾਡੇ ਕੱਪੜਿਆਂ ਦਾ ਸਟਾਈਲ ਹੋਵੇ ਜਾਂ ਗੱਲਬਾਤ ਕਰਨ ਦਾ ਤਰੀਕਾ ਹੋਵੇ, ਤੁਸੀਂ ਹਰ ਜਗ੍ਹਾ ਆਪਣੀ ਵੱਖਰੀ ਪਛਾਣ ਬਣਾਉਂਦੇ ਹੋ। ਜਦੋਂ ਕੰਮ ਕਰਨ ਦੀ ਗੱਲ ਆਉਂਦੀ ਹੈ ਤਾਂ ਵੀ ਤੁਸੀਂ ਆਪਣੇ ਵੱਖਰੇ ਨਜ਼ਰੀਏ ਨਾਲ ਸਭ ਨੂੰ ਪ੍ਰਭਾਵਿਤ ਕਰਦੇ ਹੋ। ਹਜੇ ਤਾਂ ਤੁਹਾਡੀਆਂ ਚਾਰ ਸ਼ਖਸੀਅਤਾਂ ਬਾਰੇ ਗੱਲਬਾਤ ਕੀਤੀ, ਅਜੇ ਤਾਂ ਬਹੁਤ ਕੁਝ ਪਿਆ ਤੁਹਾਡੀ ਜ਼ਿੰਦਗੀ ਦੇ ਵਿੱਚ ਜੋ ਅਸੀਂ ਦੱਸਣ ਵਾਲੇ ਹਾਂ, ਬਹੁਤ ਹੀ ਚੰਗੀਆਂ ਚੰਗੀਆਂ ਚੀਜ਼ਾਂ ਨੇ, ਤਾਂ ਇਸ ਲਈ ਵੀਡੀਓ ਦੇ ਲਾਸਟ ਤੱਕ ਬਾਈ ਜੀ ਬਣੇ ਰਹੋ। ਜੋ ਵੀ ਵੀਡੀਓ ਦੇਖ ਰਹੇ ਨੇ, ਧਿਆਨ ਦੇ ਨਾਲ ਬਣੇ ਰਹੋ, ਕਿਉਂਕਿ ਵੀਡੀਓ ਦੇ ਵਿੱਚ ਹੋਰ ਬਹੁਤ ਸਾਰੀਆਂ ਚੀਜ਼ਾਂ ਨੇ। ਤਾਂ ਚਲੋ ਪੰਜਵੀਂ ਹੁਣ ਸ਼ਖਸੀਅਤ ਦੇ ਬਾਰੇ ਗੱਲਬਾਤ ਕਰਦੇ ਹਾਂ ਜੀ, ਆਤਮ ਨਿਰਭਰਤਾ। ਕੁੰਭ ਰਾਸ਼ੀ ਵਾਲੇ ਆਪਣੀ ਜ਼ਿੰਦਗੀ ਦੇ ਹਰ ਪਹਿਲੂ ਵਿੱਚ ਆਤਮ ਨਿਰਭਰ ਰਹਿੰਦੇ ਨੇ। ਹੁਣ ਆਤਮ ਨਿਰਭਰਤਾ ਸਮਝਦੇ ਹੋ ਸਾਰੇ, ਆਤਮ ਆਪਣੇ ਉੱਪਰ ਵਿਸ਼ਵਾਸ ਰੱਖਦੇ ਨੇ ਬਹੁਤ ਜ਼ਿਆਦਾ। ਤੁਸੀਂ ਆਪਣੇ ਫੈਸਲੇ ਖੁਦ ਲੈਂਦੇ ਹੋ ਅਤੇ ਆਪਣੇ ਦਮ ਤੇ ਹੀ ਮੁਸ਼ਕਿਲ ਤੋਂ ਮੁਸ਼ਕਿਲ ਹਾਲਾਤਾਂ ਤੋਂ ਬਾਹਰ ਨਿਕਲਦੇ ਹੋ। ਤੁਹਾਡੀ ਖੂਬੀ ਤੁਹਾਨੂੰ ਮਜ਼ਬੂਤ ਬਣਾਉਂਦੀ ਹੈ ਅਤੇ ਦੂਜਿਆਂ ਨੂੰ ਵੀ ਪ੍ਰੇਰਿਤ ਕਰਦੀ ਹੈ। ਹੁਣ ਗੱਲ ਕਰਦੇ ਹਾਂ ਜੀ ਛੇਵੀਂ ਖਾਸੀਅਤ ਬਾਰੇ। ਤੁਹਾਡੀ ਛੇਵੀਂ ਖਾਸੀਅਤ ਕੀ ਹੈ? ਦੂਰਦਰਸ਼ੀ। ਤੁਸੀਂ ਸਿਰਫ ਅੱਜ ਤੇ ਧਿਆਨ ਨਹੀਂ ਦਿੰਦੇ, ਬਲਕਿ ਭਵਿੱਖ ਦੀ ਡੂੰਘੀ ਯੋਜਨਾਬੰਦੀ ਵੀ ਕਰਦੇ ਹੋ। ਚਾਹੇ ਕੈਰੀਅਰ ਹੋਵੇ, ਚਾਹੇ ਰਿਸ਼ਤੇ ਹੋਣ, ਤੁਸੀਂ ਹਮੇਸ਼ਾ ਦੋ ਕਦਮ ਅੱਗੇ ਸੋਚਦੇ ਹੋ। ਇਹ ਦੂਰਦਰਸ਼ੀ ਤੁਹਾਨੂੰ ਇੱਕ ਭਰੋਸੇਮੰਦ ਅਤੇ ਸਮਝਦਾਰ ਇਨਸਾਨ ਬਣਾਉਂਦੀ ਹੈ। ਹੁਣ ਤੁਹਾਡੀ ਗੱਲਬਾਤ ਕਰਦੇ ਹਾਂ ਜੀ ਸੱਤਵੀਂ ਖਾਸੀਅਤ ਦੇ ਬਾਰੇ, ਸਕਾਰਾਤਮਕ ਊਰਜਾ ਯਾਨੀ ਕਿ ਪੋਜ਼ਿਟਿਵ ਐਨਰਜੀ। ਤੁਸੀਂ ਜਿੱਥੇ ਵੀ ਜਾਂਦੇ ਹੋ, ਉੱਥੇ ਇੱਕ ਖਾਸ ਮਾਹੌਲ ਬਣਾ ਦਿੰਦੇ ਹੋ। ਤੁਹਾਡੀ ਊਰਜਾ ਇੰਨੀ ਸਕਾਰਾਤਮਕ ਰਹਿੰਦੀ ਹੈ ਕਿ ਲੋਕ ਸਿਰਫ ਤੁਹਾਡੇ ਨਾਲ ਹੀ ਰਹਿਣਾ ਪਸੰਦ ਕਰਦੇ ਨੇ ਅਤੇ ਇੱਕ ਚੰਗਾ ਫੀਲ ਕਰਦੇ ਨੇ ਤੁਹਾਡੇ ਨਾਲ ਰਹਿ ਕੇ। ਤੁਸੀਂ ਹਰ ਮੁਸ਼ਕਿਲ ਦੀ ਸਥਿਤੀ ਵਿੱਚ ਦੂਜਿਆਂ ਨੂੰ ਪ੍ਰੇਰਿਤ ਕਰਦੇ ਹੋ। ਤੁਸੀਂ ਬਹੁਤ ਚੰਗੇ ਇਨਸਾਨ ਹੋ ਯਾਰ। ਤੇ ਹੁਣ ਆਪਾਂ ਗੱਲ ਕਰਾਂਗੇ ਜੀ ਅੱਠਵੀਂ ਖਾਸੀਅਤ ਬਾਰੇ, ਤੁਹਾਡੀ ਡੂੰਘਾਈ ਨਾਲ ਸੋਚਣ ਦਾ ਅੰਦਾਜ਼। ਤੁਸੀਂ ਹਰ ਗੱਲ ਨੂੰ ਬਹੁਤ ਹੀ ਜ਼ਿਆਦਾ ਡੂੰਘਾਈ ਨਾਲ ਸੋਚਦੇ ਹੋ ਅਤੇ ਉਸ ਨੂੰ ਸਮਝਦੇ ਹੋ, ਫਿਰ ਤੁਸੀਂ ਕਿਤੇ ਜਾ ਕੇ ਅੱਗੇ ਗੱਲਬਾਤ ਕਰਦੇ ਹੋ। ਪਹਿਲਾਂ ਤੁਹਾਨੂੰ ਕਿਸੇ ਨੇ ਕੋਈ ਗੱਲ ਕਹਿ ਦਿੱਤੀ ਤਾਂ ਤੁਸੀਂ ਉਸ ਗੱਲ ਨੂੰ ਬਹੁਤ ਹੀ ਧਿਆਨ ਦੇ ਨਾਲ ਸੋਚਦੇ ਹੋ, ਉਸ ਦੇ ਬਾਅਦ ਹੀ ਤੁਸੀਂ ਬੋਲਣਾ ਸ਼ੁਰੂ ਕਰਦੇ ਹੋ। ਉਸ ਤੋਂ ਪਹਿਲਾਂ ਤੁਸੀਂ ਕੁਝ ਵੀ ਨਹੀਂ ਬੋਲਦੇ। ਤੁਹਾਡਾ ਇਹ ਸੁਭਾਅ ਬਹੁਤ ਹੀ ਜ਼ਿਆਦਾ ਚੰਗਾ ਹੈ। ਜੇਕਰ ਤੁਹਾਨੂੰ ਕਿਸੇ ਨੇ ਕੁਝ ਬੋਲ ਦਿੱਤਾ ਤਾਂ ਤੁਸੀਂ ਉਸ ਚੀਜ਼ ਨੂੰ ਬਹੁਤ ਹੀ ਜ਼ਿਆਦਾ ਡੂੰਘਾਈ ਨਾਲ ਸੋਚੋਗੇ, ਉਸ ਤੋਂ ਬਾਅਦ ਹੀ ਗੱਲਬਾਤ ਕਰੋਗੇ। ਇਸ ਅੰਦਾਜ਼ ਨਾਲ ਤੁਸੀਂ ਆਪਣੇ ਕੈਰੀਅਰ ਵਿੱਚ ਸਹੀ ਫੈਸਲੇ ਲੈਂਦੇ ਹੋ ਅਤੇ ਦੋਸਤਾਂ ਨੂੰ ਵੀ ਡੂੰਘੀ ਸਲਾਹ ਦੇ ਦਿੰਦੇ ਹੋ। ਇਹ ਖੂਬੀ ਸ਼ਾਇਦ ਕੁਝ ਰਾਸ਼ੀਆਂ ਦੇ ਵਿੱਚ ਨਹੀਂ ਦੇਖਣ ਨੂੰ ਮਿਲਦੀ। ਤੁਹਾਨੂੰ ਇੱਥੇ ਸਾਰੀਆਂ ਰਾਸ਼ੀਆਂ ਦੇਖਣ ਨੂੰ ਮਿਲਣਗੀਆਂ, ਹਰ ਰੋਜ਼ ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਇੱਥੇ ਹੋਣਗੀਆਂ, ਕਿਉਂਕਿ ਇਸ ਚੈਨਲ ਦਾ ਨਾਮ ਜਿਹੜਾ ਹੈ ਉਹ ਹੈ Talk of Destiny, ਤਕਦੀਰ ਦੀਆਂ ਗੱਲਾਂ ਹੁੰਦੀਆਂ ਨੇ ਬਾਈ ਜੀ ਇੱਥੇ। ਤੇ ਹੁਣ ਆਪਾਂ ਗੱਲਬਾਤ ਕਰਾਂਗੇ ਜੀ ਨੌਵੀਂ ਖਾਸੀਅਤ ਬਾਰੇ। ਜੋ ਤੁਹਾਡੀ ਨੌਵੀਂ ਖਾਸੀਅਤ ਹੈ ਉਹ ਹੈ ਜੀ ਦੂਜਿਆਂ ਨੂੰ ਪ੍ਰੇਰਿਤ ਕਰਨ ਦੀ ਸਮਰੱਥਾ। ਤੁਸੀਂ ਆਪਣੇ ਕੰਮ ਅਤੇ ਵਿਚਾਰਾਂ ਨਾਲ ਦੂਜਿਆਂ ਨੂੰ ਪ੍ਰੇਰਿਤ ਕਰਦੇ ਹੋ। ਜੇਕਰ ਕੋਈ ਦੋਸਤ ਉਲਝਣ ਵਿੱਚ ਹੋਵੇ ਤਾਂ ਤੁਸੀਂ ਨਾ ਸਿਰਫ ਉਸ ਨੂੰ ਸਹੀ ਦਿਸ਼ਾ ਦਿਖਾਉਂਦੇ ਹੋ, ਬਲਕਿ ਉਸ ਨੂੰ ਆਤਮ ਵਿਸ਼ਵਾਸ ਵੀ ਦਿੰਦੇ ਹੋ। ਹੁਣ ਅਸੀਂ ਦੱਸਾਂਗੇ ਤੁਹਾਡੀ ਦਸਵੀਂ ਖੂਬੀ ਦੇ ਬਾਰੇ। ਦਸਵੀਂ ਖੂਬੀ ਤੁਹਾਡੀ ਕੀ ਹੈ? ਉਸ ਤੋਂ ਪਹਿਲਾਂ ਜੇਕਰ ਤੁਸੀਂ ਇੱਥੇ ਤੱਕ ਪਹੁੰਚ ਚੁੱਕੇ ਹੋ, ਸਾਡੀ ਵੀਡੀਓ ਨੂੰ ਦੇਖ ਰਹੇ ਹੋ, ਤਾਂ ਸਾਡੀ ਵੀਡੀਓ ਨੂੰ ਲਾਈਕ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਜੋ ਤੁਹਾਨੂੰ ਬੈਲ ਆਈਕਨ ਨੀਚੇ ਦਿਖ ਰਹੇ ਨੇ ਉਹਨਾਂ ਨੂੰ ਦਬਾਓ ਤਾਂ ਕਿ ਤੁਸੀਂ ਸਾਡੇ ਨਾਲ ਜੁੜ ਸਕੋ, ਕਿਉਂਕਿ ਇੱਥੇ ਤੁਹਾਨੂੰ ਹਰ ਰੋਜ਼ ਤਕਦੀਰ ਦੀਆਂ ਗੱਲਾਂ ਸੁਣਨ ਨੂੰ ਮਿਲਣਗੀਆਂ ਤੇ ਇੱਥੇ ਇਸ ਤਰ੍ਹਾਂ ਦੀਆਂ ਤਕਦੀਰ ਦੀਆਂ ਗੱਲਾਂ ਦੇਖਣ ਨੂੰ ਮਿਲਣਗੀਆਂ, ਸੁਣਨ ਨੂੰ ਮਿਲਣਗੀਆਂ, ਜਿਸ ਦੇ ਨਾਲ ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਬਹੁਤ ਕੁਝ ਕਰ ਸਕਦੇ ਹੋ। ਤੇ ਚਲੋ ਹੁਣ ਤੁਹਾਡੀ ਦਸਵੀਂ ਖਾਸੀਅਤ ਦੇ ਬਾਰੇ ਗੱਲਬਾਤ ਕਰਦੇ ਹਾਂ, ਤੁਹਾਡਾ ਦਿਆਲੂ ਦਿਲ। ਕੁੰਭ ਰਾਸ਼ੀ ਵਾਲਿਆਂ ਦੀ ਸਭ ਤੋਂ ਵੱਡੀ ਖੂਬੀ ਉਹਨਾਂ ਦਾ ਦਿਆਲੂ ਦਿਲ ਹੈ। ਤੁਸੀਂ ਦੂਜਿਆਂ ਦੀ ਮਦਦ ਲਈ ਹਮੇਸ਼ਾ ਤਿਆਰ ਰਹਿੰਦੇ ਹੋ। ਜੇਕਰ ਤੁਹਾਨੂੰ ਪਤਾ ਚੱਲੇ ਕਿ ਕਿਸੇ ਨੂੰ ਤੁਹਾਡੀ ਲੋੜ ਹੈ ਤਾਂ ਤੁਸੀਂ ਆਪਣੀਆਂ ਸਾਰੀਆਂ ਚੀਜ਼ਾਂ ਨੂੰ ਭੁੱਲ ਕੇ ਦੂਜਿਆਂ ਦੀ ਮਦਦ ਕਰਨ ਵਾਸਤੇ ਚਲੇ ਜਾਂਦੇ ਹੋ। ਤੁਹਾਡੀ ਇਹ ਦਿਆਲੂਤਾ ਲੋਕਾਂ ਦੇ ਦਿਲ ਵਿੱਚ ਤੁਹਾਡੇ ਲਈ ਇੱਕ ਖਾਸ ਜਗ੍ਹਾ ਬਣਾਉਂਦੀ ਹੈ। ਤੁਹਾਡੀ ਸਭ ਤੋਂ ਵੱਡੀ ਖਾਸੀਅਤ ਹੈ ਤੁਹਾਡਾ ਬਿਹਤਰੀਨ ਨਜ਼ਰੀਆ ਅਤੇ ਖੁੱਲ੍ਹੇ ਦਿਲ ਨਾਲ ਸਭ ਨੂੰ ਅਪਣਾਉਣਾ। ਜਿੱਥੇ ਦੂਜੇ ਲੋਕ ਪਰੇਸ਼ਾਨ ਹੋ ਜਾਂਦੇ ਨੇ, ਉੱਥੇ ਤੁਸੀਂ ਸ਼ਾਂਤ ਅਤੇ ਸਮਝਦਾਰੀ ਨਾਲ ਸਮੱਸਿਆਵਾਂ ਦਾ ਹੱਲ ਲੱਭ ਲੈਂਦੇ ਹੋ। ਤੁਹਾਡੀ ਇਹ ਖੂਬੀ ਨਾ ਸਿਰਫ ਤੁਹਾਡੀ ਸ਼ਖਸੀਅਤ ਨੂੰ ਚਮਕਾਉਂਦੀ ਹੈ, ਬਲਕਿ ਤੁਹਾਡੇ ਰਿਸ਼ਤਿਆਂ ਵਿੱਚ ਡੂੰਘਾਈ ਲਿਆਉਂਦੀ ਹੈ। ਇਹ ਸੀਗੀਆਂ ਜੀ ਅੱਜ ਦੀਆਂ ਤੁਹਾਡੀਆਂ ਦਸ ਖਾਸੀਅਤਾਂ। ਅਸੀਂ ਸਿਰਫ ਅੱਜ ਖਾਸੀਅਤਾਂ ਬਾਰੇ ਗੱਲਬਾਤ ਕਰਾਂਗੇ ਤੇ ਇਸ ਦੇ ਰਿਲੇਟਡ ਅਸੀਂ ਹੋਰ ਵੀ ਚੀਜ਼ਾਂ ਲੈ ਕੇ ਆਵਾਂਗੇ, ਜਿਵੇਂ ਕਿ ਕੁੰਭ ਰਾਸ਼ੀ ਵਾਲਿਆਂ ਦਾ ਭਵਿੱਖ ਕਿਸ ਤਰ੍ਹਾਂ ਦਾ ਰਹਿਣ ਵਾਲਾ ਹੈ, ਉਹਨਾਂ ਦੇ ਵਿੱਚ ਕਿਸ ਤਰ੍ਹਾਂ ਦੀਆਂ ਕਮੀਆਂ ਰਹਿੰਦੀਆਂ ਨੇ, ਉਸ ਦੇ ਬਾਰੇ ਵੀ ਗੱਲਬਾਤ ਕਰਾਂਗੇ। ਅੱਜ ਸਿਰਫ ਅਸੀਂ ਨੇ ਇਹਨਾਂ ਦੀਆਂ ਖਾਸੀਅਤਾਂ ਬਾਰੇ ਗੱਲਬਾਤ ਕੀਤੀ ਹੈ। ਜੇਕਰ ਤੁਸੀਂ ਚਾਹੁੰਦੇ ਹੋ ਕਿ ਮੈਂ ਇਸੇ ਤਰੀਕੇ ਦੇ ਨਾਲ ਤੁਹਾਨੂੰ ਤੁਹਾਡੀ ਜ਼ਿੰਦਗੀ ਦੇ ਹੋ ਰਹੀ ਉਥਲ-ਪੁਥਲ ਬਾਰੇ ਦੱਸਾਂ ਅਤੇ ਤੁਹਾਨੂੰ ਆਪਣੀ ਜ਼ਿੰਦਗੀ ਦੀ ਉਥਲ-ਪੁਥਲ ਬਾਰੇ ਥੋੜ੍ਹਾ ਜਿਹਾ ਪਤਾ ਲੱਗ ਜਾਵੇ ਕਿ ਆਖਿਰ ਇਹ ਹੋ ਕਿਵੇਂ ਰਿਹਾ, ਤਾਂ ਸ਼ਾਇਦ ਤੁਸੀਂ ਆਪਣੀ ਜ਼ਿੰਦਗੀ ਨੂੰ ਸੁਧਾਰ ਸਕਦੇ ਹੋ। ਤੇ ਇਸ ਚੈਨਲ ਦਾ ਨਾਮ ਹੀ Talk of Destiny ਹੈ, ਤੇ ਇਸ ਲਈ ਜੇਕਰ ਚੈਨਲ ਉੱਤੇ ਆ ਹੀ ਗਏ ਹੋ ਤਾਂ ਸਬਸਕ੍ਰਾਈਬ ਕਰ ਲਓ ਯਾਰ, ਨਵਾਂ ਚੈਨਲ ਹੈ, ਇਸ ਨੂੰ ਥੋੜ੍ਹਾ ਜਿਹਾ ਗਰੋ ਕਰੋ। ਜੇਕਰ ਤੁਹਾਡਾ ਸਹਿਯੋਗ ਹੋਵੇਗਾ ਤਾਂ ਅਸੀਂ ਵੀ YouTube ਦੇ ਉੱਤੇ ਛਾ ਜਾਵਾਂਗੇ। ਚਲੋ ਜੀ, ਸਾਨੂੰ ਦਿਓ ਇਜਾਜ਼ਤ, ਮਿਲਦੇ ਹਾਂ ਇੱਕ ਹੋਰ ਨਵੀਂ ਰਾਸ਼ੀ ਦੇ ਨਾਲ। ਅਤੇ ਜੇਕਰ ਤੁਸੀਂ ਹੋਰ ਵੀ ਗੱਲਾਂ ਜਾਣਨਾ ਚਾਹੁੰਦੇ ਹੋ ਤਾਂ ਅਸੀਂ ਹੋਰ ਵੀ ਗੱਲਾਂ ਲੈ ਕੇ ਆਵਾਂਗੇ, ਕਿਉਂਕਿ ਅਸੀਂ ਨੇ ਇਸ ਰਿਲੇਟਡ ਹੀ ਪੜ੍ਹਾਈ ਕੀਤੀ ਹੈ। ਸਾਡੇ ਦੱਸਣ ਦਾ ਨਜ਼ਰੀਆ ਥੋੜ੍ਹਾ ਜਿਹਾ ਅਲੱਗ ਹੈ, ਵੱਖਰਾ ਹੈ, ਕਿਉਂਕਿ ਅਸੀਂ ਸਾਰਿਆਂ ਨਾਲੋਂ ਵੱਖਰੇ ਤਰੀਕੇ ਦੇ ਨਾਲ ਲੋਕਾਂ ਨੂੰ ਸਮਝਾਉਂਦੇ ਹਾਂ। ਤੁਹਾਨੂੰ ਇਹ ਚੀਜ਼ਾਂ ਕਿਵੇਂ ਲੱਗੀਆਂ, ਆਪਣੇ ਵਿਚਾਰ ਜ਼ਰੂਰ ਸਾਡੇ ਨਾਲ ਸਾਂਝੇ ਕਰਿਓ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਹੋਰ ਲੋਕਾਂ ਤੱਕ ਇਹ ਜਾਣਕਾਰੀ ਜਾ ਸਕੇ ਅਤੇ ਹੋਰ ਲੋਕ ਵੀ ਸਾਡੇ ਨਾਲ ਜੁੜ ਸਕਣ। ਮਿਲਦੇ ਹਾਂ ਇੱਕ ਹੋਰ ਨਵੀਂ ਰਾਸ਼ੀ ਨਾਲ, ਉਦੋਂ ਤੱਕ ਦੇ ਲਈ ਧੰਨਵਾਦ।